Drug racket ਦੇ ਮਾਮਲੇ 'ਚ ਪਹਿਲਾਂ ਈਡੀ ਵੱਲੋਂ ਅਕਾਲੀ ਦਲ ਦੇ ਲੀਡਰਾਂ ਨੂੰ ਸ਼ਾਮਲ ਕੀਤਾ ਗਿਆ ਸੀ ਤੇ ਹੁਣ ਕਾਂਗਰਸ ਦੇ ਲੀਡਰ ਚੌਧਰੀ ਸੰਤੋਖ ਸਿੰਘ ਨੂੰ ਸ਼ਾਮਲ ਕੀਤਾ ਗਿਆ। ਸਾਡੇ ਨਾਲ ਕਾਂਗਰਸ ਦੇ ਸੀਨੀਅਰ ਲੀਡਰ ਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਰਾਹੁਲ ਗਾਂਧੀ ਸੁਨੇਹਾ ਦੇ ਕੇ ਗਏ ਨੇ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੋ, ਤੁਸੀਂ ਪਹਿਲਾਂ ਵੀ ਵਿੱਢੀ ਰੱਖੀ, ਪਰ ਪਹਿਲਾਂ ਐਲੀਗੇਸ਼ਨ ਸਿਰਫ ਅਕਾਲੀ ਦਲ ਤੇ ਲੱਗਦੇ ਸੀ, ਹੁਣ ਕਾਂਗਰਸੀਆਂ ਦਾ ਵੀ ਨਾਂ ਆ ਰਿਹਾ।
ਦੇਖੋ, ਜਿੱਥੋਂ ਤੱਕ ਨਸ਼ਿਆਂ ਦੇ ਖਿਲਾਫ ਗੱਲ ਹੈ, ਇਹ ਮਾਮਲਾ ਅਸੀਂ ਕਾਂਗਰਸ ਨੇ ਉਠਾਇਆ ਹੈ। ਜਦੋਂ ਰਾਹੁਲ ਜੀ ਬਹੁਤ ਪਹਿਲਾਂ ਆਏ ਸੀਗੇ, ਉਸ ਵਕਤ ਵੀ ਇਹਨਾਂ ਨੇ ਇਲੈਕਸ਼ਨਾਂ ਤੋਂ ਪਹਿਲਾਂ ਪਾਰਲੀਮੈਂਟ ਦੀਆਂ ਤੋਂ ਉਦੋਂ ਵੀ ਇਹਨਾਂ ਨੇ ਆ ਕੇ ਕਿਹਾ ਸੀਗਾ ਕਿ ਬਹੁਤ ਪੰਜਾਬ ਦੇ ਵਿੱਚ ਨਸ਼ੇ ਹੈ, ਹਰ ਮੁੰਡਾ ਨਸ਼ਈ, ਚੌਥਾ ਤੀਜਾ ਮੁੰਡਾ ਨਸ਼ਈ ਹੈਗਾ। ਉਸ ਵਕਤ ਅਕਾਲੀ ਦਲ ਨੇ ਕਿੰਤੂ ਪਰੰਤੂ ਵੀ ਕੀਤਾ ਸੀ ਔਰ ਅਸੀਂ ਵੀ ਸਾਡੀ ਪ੍ਰਦੇਸ਼ ਕਾਂਗਰਸ ਨੇ ਬਾਕਾਇਦਾ ਮੁੱਦਾ ਉਠਾ ਕੇ ਪ੍ਰਦੇਸ਼ ਤੋਂ ਲੈ ਕੇ ਡਿਸਟ੍ਰਿਕਟ, ਬਲਾਕ, ਪਿੰਡ ਲੈਵਲ ਤੱਕ ਲੈ ਕੇ ਗਏ ਹਾਂ। ਅਸੀਂ ਪੂਰੀ ਇਹਦੇ ਖਿਲਾਫ ਮੁਹਿੰਮ ਚਲਾਈ ਰੱਖੀ ਹੈ। ਅੱਜ ਵੀ ਖਿਲਾਫ ਹਾਂ, ਕੱਲ੍ਹ ਵੀ ਖਿਲਾਫ ਸੀਗੇ। ਤੇ ਜੋ ਕੁਛ ਆ ਤੁਸੀਂ ਦੱਸ ਰਹੇ ਹੋ ਕਿ ਪੁੱਛ ਪੜਤਾਲ 'ਚ ਨਾ ਆਇਆ ਜਾਂ ਕੁਛ ਆਇਆ, ਇਹਦੇ ਵਿੱਚ ਮੈਂ ਨਹੀਂ ਸਮਝਦੀ ਸਾਡੇ ਕਾਂਗਰਸ ਪਾਰਟੀ ਦਾ ਕਿਸੇ ਦਾ ਵੀ ਕੋਈ ਹੱਥ ਹੋ ਸਕਦਾ ਹੈਗਾ।
ਇਸ ਤਰ੍ਹਾਂ ਦਾ ਐਲੀਗੇਸ਼ਨ ਲੱਗੇ ਚੁੰਨੀ ਲਾਲ ਗਾਬਾ, ਜਿਨ੍ਹਾਂ ਨੂੰ ਪਹਿਲਾਂ ਫੜਿਆ ਈਡੀ ਨੇ ਪੂਰੀ ਪੁੱਛਗਿੱਛ ਕੀਤੀ ਹੈਗੀ, ਜਿਨ੍ਹਾਂ ਤੇ ਜਿਨ੍ਹਾਂ ਨੂੰ ਪੁਲਿਸ ਵੱਲੋਂ ਫੜਿਆ ਵੀ ਗਿਆ, ਉਹਨਾਂ ਦੇ ਨਾਲ ਸੰਬੰਧ ਕੁਝ ਇਸ ਤਰ੍ਹਾਂ ਦੇ ਪਾਏ ਗਏ।
ਮੈਂ ਇਸ ਲਈ ਕਹਿੰਦੀ ਹਾਂ, ਮੈਨੂੰ ਪਤਾ ਨਹੀਂ ਜੋ ਗਾਬੇ ਦੇ ਨਾਲ ਕੀ ਲਿੰਕ ਪਾਏ ਗਏ, ਕੀ ਨਹੀਂ ਪਾਏ ਗਏ, ਜਾਂ ਕੀ ਰਿਕਾਰਡ 'ਚ ਹੈਗਾ ਜਾਂ ਕੀ ਪੁੱਛ ਪੜਤਾਲ ਕਰ ਰਹੇ ਨੇ। ਲੇਕਿਨ ਇੱਕ ਪੋਲੀਟੀਸ਼ੀਅਨ ਦੇ ਕਿਸੇ ਨਾਲ ਵੀ ਕੋਈ ਵੀ ਆਪਾਂ ਕਿਸੇ ਥਾਂ ਤੇ ਖੜੇ ਹਾਂ, ਸੋਸ਼ਲੀ ਖੜੇ ਹਾਂ, ਪਰਸਨਲੀ ਖੜੇ ਹਾਂ, ਪੋਲੀਟੀਕਲ ਖੜੇ ਹਾਂ, ਇਕੱਠਾਂ 'ਚ ਖੜੇ ਹਾਂ, ਹਰ ਤਰ੍ਹਾਂ ਦੇ ਬੰਦੇ ਜੋ ਆਪਣੇ ਨਾਲ ਗੱਲ ਵਿਚਰਦੇ ਆ, ਗੱਲ ਕਰਦੇ ਆ, ਮਿਲਦੇ ਆ, ਤਾਂ ਹੋ ਹੀ ਜਾਂਦਾ ਹੈ। ਔਰ ਗਾਹਾਂ ਦੀ ਗਾਹਾਂ ਅੱਗੇ ਦੀ ਅੱਗੇ ਆ ਜਾਂਦੇ ਨੇ। ਟੈਲੀਫੋਨ ਹੈ ਤੁਹਾਡੇ, ਉਹ ਵੀ ਤੁਸੀਂ ਰੱਖ ਨਹੀਂ ਸਕਦੇ ਗੁੱਝੇ, ਉਹ ਵੀ ਬੜੀ ਛੇਤੀ ਥੱਲੇ ਤੱਕ ਚਲੇ ਜਾਂਦੇ ਨੇਗੇ। ਇਸ ਲਈ ਇਸ ਤਰ੍ਹਾਂ ਦਾ ਕੋਈ ਜਾਣ ਪਛਾਣ ਅਗਰ ਕੋਈ ਹੋਵੇ ਜਾਂ ਲਿੰਕ ਹੋਵੇ ਜਾਂ ਕੋਈ ਹੋਵੇ, ਉਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ।
ਸੈਂਟਰ ਦੀ ਏਜੰਸੀ ਹੈ ਤੇ ਸੈਂਟਰ 'ਚ ਬੀਜੇਪੀ ਦੀ ਸਰਕਾਰ ਆ, ਤੁਹਾਨੂੰ ਲੱਗਦਾ ਕੋਈ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਵੀ ਹੋ ਸਕਦਾ ਜਾਂ ਇਸ ਤਰ੍ਹਾਂ ਦੀ ਪੋਲਿਟਿਕਸ ਵੀ ਹੋ ਸਕਦੀ ਹੈ?
ਦੇਖੋ, ਇਹ ਜਿਹੜੀਆਂ ਫਿਰਕਾ ਪ੍ਰਸਤ ਪਾਰਟੀਆਂ ਔਰ ਖਾਸ ਸਪੈਸ਼ਲੀ ਜਿਹੜੇ ਹੈਗੇ ਨੇ, ਜਿਵੇਂ ਪੰਜਾਬ 'ਚ ਅਸੀਂ ਅਕਾਲੀ ਦਲ ਨੂੰ ਕਹਿੰਦੇ ਆ ਵੀ ਇਹ ਵਿਤਕਰੇ ਦੀ ਪੋਲਿਟਿਕਸ ਕਰਦੇ ਆ, ਇਵੇਂ ਜਿਵੇਂ ਜਿਹੜੇ ਮੋਦੀ ਜੀ ਨੇ ਉਹ ਤਾਂ ਇਸ ਗੱਲ ਦੇ ਵਿੱਚ ਪੂਰੇ ਮਸ਼ਹੂਰ ਆ, ਮੰਨੇ ਵੇ ਆ ਕਿ ਉਹਨਾਂ ਨੇ ਤਾਂ ਜਿਵੇਂ ਸਾਡੇ ਪੰਜਾਬ ਨਾਲ ਪਹਿਲਾਂ ਹੀ ਸਹੁੰ ਖਾ ਕੇ ਵਿਤਕਰਾ ਕੀਤਾ ਕਿ ਪੰਜਾਬੀਆਂ ਨੂੰ ਦੇਖ ਕੇ ਰਾਜੀ ਨਹੀਂ ਉਹ। ਉੱਥੇ ਗੁਜਰਾਤ ਦੇ ਵਿੱਚ ਜਿੱਤਣ ਦੇ ਬਾਵਜੂਦ ਵੀ ਸੁਪਰੀਮ ਕੋਰਟ 'ਚੋਂ ਕੇਸ ਅੱਜ ਤੱਕ ਵਾਪਸ ਨਹੀਂ ਲਿਆ। ਹੋਰ ਵੀ ਬਹੁਤ ਸਾਰੇ ਮਾਮਲੇ ਨੇ, ਲੇਕਿਨ ਮੈਨੂੰ ਨਹੀਂ ਪਤਾ ਕਿ ਇਹਦੇ ਵਿੱਚ ਹੱਥ ਹੈ ਜਾਂ ਨਹੀਂ ਹੈ ਜਾਂ ਕਿਸ ਤਰ੍ਹਾਂ ਹੈ। ਲੇਕਿਨ ਸੋਚ ਜਿਹੜੀ ਹੈਗੀ ਹੈ, ਇਹ ਕਹੀ ਜਾ ਸਕਦੀ ਹੈ ਕਿ ਇਹ ਇਸ ਤਰ੍ਹਾਂ ਦੀ ਵਿਕਟਿਮਾਈਜੇਸ਼ਨ ਵਾਲੀ ਸੋਚ ਸਾਡੀ ਉੱਪਰ ਗਵਰਨਮੈਂਟ ਜਿਹੜੇ ਲੀਡਰ ਹੈ ਜਾਂ ਉਹਨਾਂ ਦੀ ਹੋ ਸਕਦੀ ਹੈ।
ਸੋ ਇਹ ਸਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ, ਜਿਨ੍ਹਾਂ ਦਾ ਕਹਿਣਾ ਕਿ ਇਸ ਮਾਮਲੇ ਦੇ ਅੰਦਰ ਸਿਰਫ ਪੁੱਛਗਿੱਛ ਹੋ ਰਹੀ ਹੈ, ਮੁਲਾਕਾਤ ਕਿਸੇ ਨਾਲ ਹੋ ਸਕਦੀ ਹੈ, ਪਰ ਸਬੰਧਾਂ ਦਾ ਹੋਣਾ ਤੇ ਮੁਲਾਕਾਤ ਹੋਣੀ ਇੱਕ ਵੱਖੋ ਵੱਖਰਾ ਮਸਲਾ ਔਰ ਇਸ ਮਾਮਲੇ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। Yadvinder Singh, A B P news, Chandigarh.